ਨਮਸਕਾਰ ਬਾਸ, Trump ਦਾ ਵੱਡਾ ਐਲਾਨ ਹੋਇਆ। ਕਾਰੋਬਾਰੀ ਪ੍ਰੋਪੋਗੰਡਾ ਜਿਹਾ ਵੈਸੇ ਲੱਗਦਾ ਹੁੰਦਾ ਉਹਦਾ ਹਰ ਐਲਾਨ, ਯਾਨੀ ਕਿ ਹਰ ਨਵਾਂ ਹੁਕਮ ਸ਼ੇਅਰ ਮਾਰਕੀਟ ਨੂੰ ਹਿੱਟ ਕਰਦਾ ਹੈ। ਕਈ ਵਾਰ ਲੱਗਦਾ ਹੈ ਜਿਵੇਂ ਜਾਣਬੁੱਝ ਕੇ ਕੰਪਨੀਆਂ ਦੀ ਸ਼ੇਅਰ ਵੈਲਿਊ 'ਚ ਕਾਂਬਾ ਜਿਹਾ ਛੇੜ ਦਿੱਤਾ ਜਾਂਦਾ ਹੋਵੇ। ਹੁਣ ਤਾਜ਼ਾ ਬਿਆਨ Hollywood ਫਿਲਮਾਂ ਤੇ Tariff ਨੂੰ ਲੈ ਕੇ ਆ ਰਿਹਾ। Netflix ਤੇ Disney ਦੇ ਸ਼ੇਅਰ 5% ਉਸ ਬਿਆਨ ਤੋਂ ਬਾਅਦ ਡਾਊਨ ਹੋ ਗਏ ਆ, ਡਿੱਗ ਪਏ ਨੇ। ਅਮਰੀਕਾ ਦੇ ਪ੍ਰੈਜ਼ੀਡੈਂਟ ਡੋਨਲਡ Trump ਨੇ ਵੱਡਾ ਐਲਾਨ ਕਰਦਿਆਂ ਆਖਿਆ ਕਿ ਅਮਰੀਕਾ ਤੋਂ ਬਾਹਰ ਬਣੀਆਂ ਫਿਲਮਾਂ ਤੇ 100% Tariff ਯਾਨੀ ਕਿ ਟੈਕਸ ਲਗਾਇਆ ਜਾਵੇਗਾ। ਇਹ ਐਲਾਨ ਉਸਨੇ ਆਪਣੇ social media platform Truth Social ਤੇ ਕੀਤਾ ਹੈ। ਐਲਾਨ ਨੇ Hollywood, ਦੁਨੀਆ ਦੇ ਫਿਲਮ ਉਦਯੋਗ ਤੇ ਵਪਾਰ ਬਾਕਸ ਦੇ ਵਿੱਚ ਇੱਕ ਹਲਚਲ ਜਿਹੀ ਮਚਾ ਦਿੱਤੀ ਹੈ, ਸੋਚਣ ਲਈ ਮਜਬੂਰ ਕਰ ਦਿੱਤਾ ਹੈ। Trump ਵੈਸੇ ਫੋਕੇ ਐਲਾਨ ਨਹੀਂ ਕਰਦਾ, ਸਗੋਂ ਲੌਜਿਕ ਵੀ ਨਾਲ ਦੀ ਨਾਲ ਉਹ ਘੜ ਕੇ ਰੱਖਦਾ ਹੈ। Trump ਦੀ ਦਲੀਲ ਵੀ ਅਜੀਬ ਹੈ। Trump ਦਾ ਕਹਿਣਾ ਹੈ ਕਿ ਵਿਦੇਸ਼ਾਂ ਦੇ ਵਿੱਚ ਬਣ ਰਹੀਆਂ ਫਿਲਮਾਂ ਨੇ ਅਮਰੀਕਨ ਫਿਲਮ ਉਦਯੋਗ ਤੋਂ ਕਾਰੋਬਾਰ ਖੋਹ ਲਿਆ। ਉਸ ਦੇ ਮੁਤਾਬਕ ਫਿਲਮਾਂ ਦਾ ਪ੍ਰੋਡਕਸ਼ਨ, ਸਸਤੇ ਮਜ਼ਦੂਰੀ ਖਰਚੇ ਤੇ ਟੈਕਸ ਰਾਹਤਾਂ ਦੇ ਲਈ ਵਿਦੇਸ਼ਾਂ ਦੇ ਵਿੱਚ ਬਹੁਤਾ ਕੰਮ ਫਿਲਮਾਂ ਦਾ ਕੀਤਾ ਜਾਂਦਾ, ਕਰਵਾਇਆ ਜਾਂਦਾ ਹੈ। ਇਸ ਦਾ ਅਸਰ ਕੀ ਹੁੰਦਾ ਹੈ ਕਿ ਇਸ ਨਾਲ ਅਮਰੀਕੀ ਮਜ਼ਦੂਰਾਂ ਤੇ Hollywood ਨੂੰ ਕਹਿੰਦਾ ਹਰ ਸਾਲ ਨੁਕਸਾਨ ਸਹਿਣਾ ਪੈ ਰਿਹਾ ਹੈ। Tariff ਦੇ ਨਾਲ ਪ੍ਰੋਡਕਸ਼ਨ ਵਾਪਸ ਅਮਰੀਕਾ ਆਊਗਾ ਤੇ Hollywood ਹੈ ਜਿਹੜਾ ਉਸ ਦੀ ਬਿਹਤਰੀ ਹੋਵੇਗੀ। ਪਰ ਵੱਡੇ ਸਵਾਲ ਵੀ ਨੇ। ਐਲਾਨ ਤੋਂ ਬਾਅਦ ਕਈ ਗੱਲਾਂ ਐਸੀਆਂ ਨੇ ਜਿਹੜੀਆਂ ਹਾਲੇ ਕਲੀਅਰ ਨਹੀਂ। ਅਮਰੀਕਾ ਤੋਂ ਬਾਹਰ ਬਣੀ ਫਿਲਮ ਦੀ ਪਰਿਭਾਸ਼ਾ ਕੀ ਆ, ਪਹਿਲਾਂ ਇਹ ਦੱਸਣਾ ਬੜਾ ਜ਼ਰੂਰੀ ਹੈ। ਇੱਕ ਫਿਲਮ ਕਈ ਦੇਸ਼ਾਂ 'ਚ ਬਣਦੀ ਆ, ਕੈਨੇਡਾ 'ਚ ਸ਼ੂਟ ਹੁੰਦੀ ਹੈ, ਇੰਡੀਆ 'ਚ ਉਹਦੀ ਐਡੀਟਿੰਗ ਹੁੰਦੀ ਆ, ਯੂਰਪ ਦੇ ਵਿੱਚ ਫਾਈਨਾਂਸ ਕੀਤੀ ਜਾਂਦੀ ਆ। ਕੀ ਐਸੀ ਫਿਲਮ ਤੇ ਵੀ Tariff ਲੱਗੂਗਾ? ਕਿਸ ਤਰ੍ਹਾਂ ਲੱਗੂਗਾ? ਕਾਨੂੰਨੀ ਚੁਣੌਤੀਆਂ ਬਹੁਤ ਸਾਰੀਆਂ ਨੇ। ਕੀ ਰਾਸ਼ਟਰਪਤੀ ਖੁਦ ਹੀ ਇੰਨਾ ਵੱਡਾ Tariff ਲਾਗੂ ਕਰ ਸਕਦਾ ਹੈ? ਪਹਿਲਾਂ ਵੀ ਕਈ ਵਾਰ Trump ਦੇ Tariff ਕੋਰਟਾਂ ਨੇ ਰੱਦ ਕੀਤੇ ਆ। ਮਨੋਰੰਜਨ ਫਿਲਮ ਦੀ ਗੱਲ ਕਰੀਏ ਜੇਕਰ, ਕੋਈ ਸਧਾਰਨ ਸਮਾਨ, ਕੋਈ ਆਮ ਪ੍ਰੋਡਕਟ ਨਹੀਂ ਹੈ। ਇਸ ਕਰਕੇ ਇਸ ਨੂੰ ਲਾਗੂ ਕਰਨ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਆ ਸਕਦੀਆਂ, ਪਰ ਇਹਦਾ ਉਦਯੋਗ ਤੇ ਵਪਾਰ ਤੇ ਅਸਰ ਵੀ ਪਏਗਾ। Hollywood ਦੇ ਸਟੂਡੀਓ ਅਕਸਰ ਖਰਚਾ ਘਟਾਉਣ ਦੇ ਲਈ ਵਿਦੇਸ਼ਾਂ 'ਚ ਸ਼ੂਟ ਕਰਦੇ ਆ। 100% Tariff ਨਾਲ ਇਹ ਹੁਣ ਮਹਿੰਗਾ ਹੋ ਜਾਣਾ ਕਾਫੀ। ਇਹਦਾ ਅਸਰ ਪੈਣਾ Netflix ਤੇ, Disney Plus ਤੇ, Amazon Prime ਵਰਗੀਆਂ ਕੰਪਨੀਆਂ ਜੋ ਵਿਦੇਸ਼ੀ ਫਿਲਮਾਂ 'ਚ ਵੱਡਾ ਨਿਵੇਸ਼ ਕਰਦੀਆਂ ਤੇ ਸਭ ਤੋਂ ਜ਼ਿਆਦਾ ਉਹਨਾਂ ਨੇ ਪ੍ਰਭਾਵਿਤ ਹੋਣਾ। ਹੋਰ ਦੇਸ਼ ਵੀ ਜਵਾਬ ਵਿੱਚ ਅਮਰੀਕਨ ਫਿਲਮਾਂ ਤੇ ਟੈਕਸ ਲਾ ਸਕਦੇ ਆ, ਜਿਵੇਂ ਕਿ ਇੰਡੀਆ ਲਾ ਸਕਦਾ, ਬ੍ਰਿਟੇਨ ਹੈ, ਕੈਨੇਡਾ, ਦੱਖਣੀ ਕੋਰੀਆ। ਫਿਲਮ ਉਦਯੋਗ ਵਾਲੇ ਇਹ ਦੇਸ਼ ਆ ਜਿਹੜੇ ਉਹ ਸਭ ਤੋਂ ਵੱਧ ਪ੍ਰਭਾਵਿਤ ਹੋਣ ਜਾ ਰਹੇ ਆ। ਐਲਾਨ ਤੋਂ ਤੁਰੰਤ ਬਾਅਦ Netflix, Disney ਤੇ Warner Bros ਵਰਗੀਆਂ ਕੰਪਨੀਆਂ ਦੇ ਸ਼ੇਅਰ 5% ਤੱਕ ਡਿੱਗ ਪਏ ਆ। ਨਿਵੇਸ਼ਕਾਂ ਨੂੰ ਡਰ ਹੈ ਕਿ ਖਰਚੇ ਵੱਧ ਜਾਣਗੇ ਤੇ ਵਿਦੇਸ਼ੀ ਆਮਦਨ ਘਟ ਸਕਦੀ ਹੈ। ਹਾਲੇ ਤੱਕ ਇਸ ਨੀਤੀ ਲਈ ਕੋਈ ਟਾਈਮਲਾਈਨ ਜਾਂ ਲਾਗੂ ਕਰਨ ਦਾ ਕੋਈ ਢੰਗ ਤਰੀਕਾ ਜਾਰੀ ਨਹੀਂ ਕੀਤਾ ਗਿਆ। ਇਹ ਵੀ ਪੋਸੀਬਲ ਹੈ ਕਿ ਕੋਰਟਾਂ ਜਾਂ ਫਿਰ ਕਾਂਗਰਸ ਇਸ ਨੂੰ ਪ੍ਰਵਾਨ ਨਹੀਂ ਕਰਨ ਦੇਣਗੇ, ਪਰ ਫਿਰ ਵੀ ਇਹ ਐਲਾਨ ਆਪਣੇ ਆਪ ਵਿੱਚ Hollywood ਦੇ ਲਈ ਇੱਕ ਵਾਰਨਿੰਗ ਹੈ, ਇੱਕ ਖਤਰੇ ਦੀ ਘੰਟੀ ਹੈ, ਇੱਕ ਚੇਤਾਵਨੀ ਹੈ, ਯਾਨੀ ਕਿ ਹੁਣ ਖਤਰੇ ਦੇ ਬੱਦਲ ਸਿੱਧੇ Hollywood ਤੇ ਮੰਡਰਾ ਰਹੇ ਨੇ। 100% Tariff ਆਰਥਿਕ ਫੈਸਲਾ ਨਹੀਂ ਹੈ, ਇੱਕ ਸੰਸਕ੍ਰਿਤਿਕ ਤੇ ਪੋਲੀਟੀਕਲ ਮਾਮਲਾ ਵੀ ਹੈ। ਜੇ ਲਾਗੂ ਹੋ ਗਿਆ ਤਾਂ ਇਹ ਦੁਨੀਆ ਭਰ ਵਿੱਚ ਫਿਲਮਾਂ ਬਣਾਉਣ ਤੇ ਦੇਖਣ ਦੇ ਤਰੀਕੇ ਨੂੰ ਪੂਰੀ ਤਰ੍ਹਾਂ ਬਦਲ ਦੇਵੇਗਾ।